ਗੱਭਰੂ ਢਿੱਲੋਂ ਪੈਲਸ 'ਚ ਪਹੁੰਚ ਚੁੱਕੇ ਨੇ।
ਵਲੌਗ ਤਾਂ ਬਣਾ ਲਓ ਮਿੱਤਰੋ।
ਹਾਂ,
ਆ ਦਿਖਾ ਦੇ ਮੜਾ ਜਾ। ਓ ਪਰਾਂ ਹੋ, ਪਰਾਂ ਪਰਾਂ ਪਰਾਂ।
ਵਧੀਆ ਲੱਗਦਾ।
ਦੇਖਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਾਡੇ ਇੱਕ ਹੋਰ ਬਲੌਗ 'ਚ ਸਵਾਗਤ ਹੈ ਤੁਹਾਡਾ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਅੱਜ ਦਾ ਬਲੌਗ ਸਾਡਾ ਪੇਪਰ ਹੈ। ਅੱਜ ਪੇਪਰ ਦਾ ਟਾਈਮ ਪਤਾ ਕੀ ਆ? ਡੇਢ ਵਜੇ ਦਾ। ਡੇਢ ਵਜੇ ਦਾ ਉਹਨਾਂ ਨੇ ਮੈਨੂੰ ਲੱਗਦਾ ਤਾਂ ਕਰਿਆ ਵੀ ਤੜਕੀ ਤੜਕੀ ਗੱਭਰੂਆਂ ਤੋਂ ਉੱਠਿਆ ਨਹੀਂ ਜਾਂਦਾ, ਵੀ ਠੰਡ ਹੋ ਜਾਂਦੀ ਹੈ, ਤਾਂ ਹੀ ਕਰਿਆ ਉਹਨਾਂ ਨੇ ਇਹ ਟਾਈਮ। ਤੇ ਉੱਥੇ ਜਾ ਕੇ ਦੱਸਦੇ ਹਾਂ, ਹਾਲੇ ਤਾਂ ਉੱਠੇ ਹਾਂ, ਸਵੇਰ ਦਾ ਵੇਲਾ ਹੈ ਤੇ ਧੁੱਪ ਨਿਕਲ ਗਈ, ਧੁੱਪ ਨਿਕਲੀ ਪਈ ਹੈ, ਨਿਕਲੀ ਪਈ ਹੈ ਧੁੱਪ। ਤੇ ਚਾਹਾਂ ਸਾਡਾ ਇੰਤਜ਼ਾਰ ਕਰ ਰਹੀਆਂ ਨੇ, ਇੰਤਜ਼ਾਰ ਕਰ ਰਹੀਆਂ ਨੇ ਚਾਹਾਂ ਸਾਡਾ, ਅਸੀਂ ਚਾਹ ਪੀ ਲਈਏ, ਤੱਤੀਆਂ ਕਰ ਲਈਏ ਚਾਹਾਂ ਨੂੰ। ਚਾਹ ਤੱਤੀ ਕਰਕੇ ਫਿਰ ਹਲਕ ਵਿੱਚ ਦੀ ਐਵੇਂ ਜਾਊ, ਫੇਫੜਿਆਂ ਨੂੰ ਜਾ ਕੇ ਸਾਡੇ ਨੂੰ ਆਰਾਮ ਆਊ, ਸਰੀਰ ਦੀਆਂ ਕੰਬਣੀਆਂ ਸਭ ਸਹੀ ਹੋ ਜਾਣਗੀਆਂ। ਜਿਹੜਾ ਹੁਣ ਕੰਬ ਰਿਹਾ ਉਹ ਕੰਬਣਾ ਖਤਮ ਹੋ ਜੂ, ਕਿਉਂਕਿ ਇੱਕੇ ਨਸ਼ਾ ਲਾਇਆ ਜ਼ਿੰਦਗੀ ਨੂੰ ਬਾਬੇ, ਚਾਹ ਦਾ ਨਸ਼ਾ ਲਾਇਆ, ਹੋਰ ਕੋਈ ਨਸ਼ਾ ਨਹੀਂ ਲਾਇਆ। ਸਾਡੇ ਉੱਤੇ ਕਾਫੀ ਹੋਈਆਂ ਸੱਜਣਾ ਵਿਹਾਰੀਆਂ। ਕਿੰਨੇ ਕੱਪ 'ਚ ਪਾ ਕੇ ਲਿਆਇਆ?
ਲੜ।
ਧਰ ਦੇ ਥੱਲੇ।
ਆਈ ਲੱਤ ਪੈ ਗਈ।
ਹਾਂ, ਗੋਡੇ ਦੁਖਦੇ ਨੇ ਨਾ।
ਲੱਤਾਂ ਇੱਥੋਂ ਆ ਬੰਜੇਰੀਆਂ ਜਾਂਦੀ ਚੋਟੀਆਂ। ਹੋਰ।
ਸਾਡੇ ਉੱਤੇ ਥਾਣੀਆਂ। ਹੂੰ ਕੀ ਦੇ ਕੀ ਖਿੱਚਣਾ ਫੋਟੋ?
ਹਾਂ।
ਵਧੀਆ ਲੱਗਦਾ ਗੋਡਾ, ਵਧੀਆ ਲੱਗਦਾ।
ਦੇਖਾਂ।
ਖੜਾ ਪਤੰਗ ਕਿੰਨੇ ਦਾ ਲਿਆ? ਉਰੇ ਖੜਾ, ਇੱਥੇ ਆ ਕੇ ਖੜ, ਦੱਸ ਤੂੰ ਕਿੰਨੇ ਦਾ ਲਿਆਇਆ ਓਏ ਪਤੰਗ? ਦਸ ਰੁਪਏ ਦਾ ਤਾਂ ਐਡਾ ਕੁ ਪਤੰਗ ਹੈ।
ਉਹ ਦੇਖੀ, ਉਹ ਖੜੀ।
ਸਾਰੀ ਜਨਤਾ ਜਿਹੜੀ ਕਦੇ ਵੀ ਸੁਨੇਹਾ ਨਹੀਂ ਪਹੁੰਚੀ,
ਆ ਬੈਠੇ ਨੇ ਅੱਜ।
ਅੱਜ ਇੱਕ ਵੱਜ ਗਿਆ, ਸਾਰੇ ਇੱਥੇ ਉੱਪੜੇ ਹੋਏ ਨੇ।
ਨਾ ਕੇ ਵੀ ਨਹੀਂ ਆਏ, ਇਹੀ ਆਏ ਨੇ, ਨਾ ਕੇ ਵੀ ਨਹੀਂ ਆਏ।
ਹਾਂ, ਨਾਏ ਮੂੰਹ ਹੱਥ ਧੋ ਕੇ ਨਾਏ ਬੇ ਨਾਏ ਹੋਏ ਕਿ ਹੋ ਕੇ ਆਏ ਨੇ ਅੱਜ ਸਾਰੇ।
ਮੂੰਹ ਹੱਥ ਧੋ ਕੇ
ਪਰਮਾਤਮਾ ਇਹਨਾਂ ਦੀ ਉਮਰਾਂ ਨੂੰ ਚੜ੍ਹਦੀਆਂ ਕਲਾਵਾਂ ਬਖਸ਼ੇ,
ਦਿਨ ਰਾਤ ਰਾਤ
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਿਨ੍ਹਾਂ ਦੇ ਹੱਥ 'ਚ ਕਾਪੀਆਂ ਨੇ ਉਹ ਫੇਲ ਹੋ ਜਾਣ, ਜਿਨ੍ਹਾਂ ਲਈ ਵੀ ਕੋਈ ਕਾਪੀ ਨਹੀਂ ਉਹ ਪਾਸ ਹੋ ਜਾਣ।
ਪੇਪਰਾਂ ਚੋਂ ਪਾਸ ਕਰੇ।
ਪਰਮਾਤਮਾ ਇਹੋ ਜਿਹੀ ਮਿਹਰ ਬਰਸਾਵੇ ਕਿ ਸਾਰੇ ਨਾ ਪਾਸ ਹੋਣ, ਜਿਨ੍ਹਾਂ ਦੇ ਹੱਥ 'ਚ ਕਾਪੀ ਆ ਉਹ ਵੀ ਪਾਸ ਹੋਣ।
ਨਿਰੀ ਧੁੱਪ ਚ ਮੀਂਹ ਆ ਜੇ।
ਹਾਂ, ਨਿਰੀ ਧੁੱਪ 'ਚ ਮੀਂਹ ਆ ਜਾਣਾ,
ਹੁਣ ਕੀ ਕਹਿ ਗਿਆ ਤੂੰ? ਆ ਵੀ ਦਿਖਾ ਦੇ ਮੈਂ।
ਇੱਥੋਂ ਡਿੱਗਣ ਗੜੇ ਤੇ ਸਾਰਿਆਂ ਦੇ ਸਿਰ ਸਿਰ ਤੇ ਵੱਜਣਾ, ਐਡੇ ਐਡੇ ਗੋਂਬੜ ਖੜੇ ਹੋ ਜਾਣ ਗੋਂਬੜ।
ਦੇਖੋ ਜੀ, ਅਸੀਂ ਕਾਲਜ 'ਚ ਪਹੁੰਚ ਚੁੱਕੇ ਹਾਂ, ਜਿੱਥੇ ਕਿ ਮਾਹੌਲ ਪੂਰਾ ਬੇਬੀ ਐਂਡ ਸਿਪ ਸਿਪ ਕਰਕੇ ਦਿਨ ਲੰਘਦਾ। ਜਿਵੇਂ ਚਾਹ ਦੀ ਸਿਪ ਨਾਲ ਕੰਡੇ ਤੇ ਹੋ ਜਾਂਦੇ ਹਾਂ, ਉਵੇਂ ਅਸੀਂ ਉਰੇ ਆ ਦੁਨੀਆ ਦੇਖ ਕੇ ਕੰਡੇ ਤੇ ਹੋ ਜਾਂਦੇ ਹਾਂ। ਘੰਟੀ ਵੱਜ ਗਈ, ਕਹਿੰਦੇ ਘੰਟੀ ਵੱਜ ਗਈ।
ਚਲੋ ਜੀ, ਹੋ ਗਿਆ ਜੀ Paper start.
Paper start ਹੋਣ ਦੇ ਪੂਰੇ ਪੂਰੇ ਪ੍ਰਬੰਧ ਬਣ ਚੁੱਕੇ ਨੇ। ਹਿਸਟਰੀ ਦਾ ਪੇਪਰ ਹੈ। ਹਾਂ, ਆਹ ਬੰਦੇ ਸਾਰੇ ਇੱਕ ਇੱਕ ਵਜੇ ਪਹੁੰਚ ਗਏ, ਜਿਹੜੇ ਕਦੇ ਸੁਨੇਹਾ ਨਹੀਂ ਆਏ, ਸੌਂਕਾ ਸੁਨੇਹਾ ਭੱਜ ਜਾਂਦੇ ਸੀਗੇ, ਅੱਜ ਉਹਨਾਂ ਨੂੰ ਇੱਥੇ ਖੜਨਾ ਪੈ ਰਿਹਾ। ਇਹ ਲੋਕ ਵੀ।
ਪਾਓ ਵਿੱਚ।
ਹਾਂਜੀ,
ਕਿੰਨੇ ਜਿਹੜੇ ਹੋ ਗਏ ਓਏ?
ਅੱਜ ਅਸੀਂ ਪੰਜ ਜਣੇ ਜਾ ਰਹੇ ਹਾਂ।
ਉਹ ਸਾਲੇ ਗਲਤੀ ਕਰ ਲਈ।
ਇਹ ਪਲਟੀਨਾ ਹੀ ਖਿੱਚ ਸਕਦਾ, ਹੋਰ ਕੋਈ ਨਹੀਂ ਖਿੱਚ ਸਕਦਾ।
ਇਹ ਦੱਬਦਾ ਨਹੀਂ ਹੈਗਾ, ਦੇਖ ਚੌਥੇ ਗੇਅਰ 'ਚ ਜਾ ਰਿਹਾ।
ਹਾਂ, ਘੋੜਾ ਘੋੜਾ ਓਏ, ਤੇਰੇ ਯਾਰ ਨੂੰ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਓਏ ਓਏ ਓਏ, ਹਣੀ ਹਣੀ ਨੂੰ ਸਾਈਡ ਤੇ ਲਮਕਾ ਲੈਂਦੇ ਭੈਣ ਚੋਦ।
ਟੈਗ ਦਿਖਾ ਪਲਟੀਨੇ ਦਾ।
ਹੈਂ ਹਾਂ,
ਗੱਡੀ ਲੰਬਾ ਇਸ ਚ ਪਾੜ ਦੇ।
ਪੈਂਦੇ ਹੁਣ ਵੀਡੀਓ ਤਾਂ ਬਣ ਨਹੀਂ ਰਹੀ, ਹੁਣ ਬਣ ਰਹੀ
ਪਲਟੀਨ ਵਾਲੇ ਲਾਈਕ ਕਮੈਂਟ ਜ਼ਰੂਰ ਕਰਿਓ।
ਓ ਮਾਈ ਗॉड।
ਹੈ, ਹੁਣ ਬਣ ਰਹੀ ਆ ਵੀਡੀਓ। ਆਹਾ ਕਹਿੰਦੇ ਹਾਏ ਹਾਏ,
ਇੱਕ ਆ ਦਿਖਾ ਦੇ ਮੜਾ ਜਿਹਾ।
ਇੱਕ, ਦੋ, ਤਿੰਨ।
ਓ ਪਰਾਂ ਹੋ, ਪਰਾਂ ਪਰਾਂ ਪਰਾਂ।
ਰੂ ਢਿੱਲੋਂ ਪੈਲਸ ਚ ਪਹੁੰਚ ਚੁੱਕੇ ਨੇ।
ਵਲੌਗ ਤਾਂ ਬਣਾਉਣ ਮਿੱਤਰੋ।
ਹਾਂ, ਸਸਤੇ ਕੱਪੜਿਆਂ ਦੀ ਸੇਲਾਂ ਤੇ ਵੀ ਪਹੁੰਚਦੇ ਨੇ ਗੱਭਰੂ।
आपका हार्दिक हार्दिक स्वागत है, हार्दिक स्वागत।
ਹੂੰ हाँ हाँ आपका यहाँ पे हार्दिक स्वागत है। यहाँ पर अच्छे रेटों में
ਆਇਆ ਓਏ।
ਕੱਪੜੇ ਮਿਲਤੇ हैं। ਅੱਛੇ ਰੇਟਾਂ ਤੇ ਤੁਹਾਨੂੰ ਕੱਪੜੇ ਮਿਲ ਜਾਣਗੇ, ਜਿਹੜੇ ਕਿ ਆ ਬਾਈ ਜੀ ਹੁਣ ਸਾਂਭਣਗੇ। ਕੋਈ ਚੀਜ਼ ਚੱਕਣੀ ਰਹਿ ਨਾ ਜਾਵੇ, ਠੀਕ ਹੈ ਜੀ। ਡੇਢ ਸੌ, ਡੇਢ ਸੌ, ਡੇਢ ਸੌ,
ਮੈਂ ਸਵੇਰਾ ਸੀ।
ਹਾਂ, ਸਾਢੇ ਪੰਜ ਸੌ। ਵਾਹ ਜੀ ਵਾਹ, ਇਹ ਰੇਟ ਤੁਹਾਨੂੰ ਸਾਢੇ ਪੰਜ ਸੌ ਚ ਕਿਤੇ ਨਹੀਂ ਮਿਲਣਾ। ਹੂੰ ਹਾਂਜੀ ਬਾਈ, ਦੱਸੋ।
ਦੇਖੋ ਗਾਇਸ, ਅਸੀਂ ਐਡਵਰਟਾਈਜ਼ਮੈਂਟ ਕਰਾਂਗੇ।
ਹਾਂ, ਉੱਚੀ।
ਆ ਵੀ ਇੱਥੋਂ ਲੈ ਕੇ ਗਏ ਕੱਲ, ਦਿਖਾ ਦੇ।
ਆ ਦੇਖੋ ਜੀ, ਆ ਦੇਖੋ।
ਹਾਂ ਹਾਂ, ਉੱਚੀ ਦੱਸੋ ਜੀ, ਆਵਾਜ਼ ਤਾਂ ਆ ਨਹੀਂ ਰਹੀ ਤੇਰੀ।
ਹੋਰ ਦੇਖਣੇ ਆ ਤਾਂ ਲੈਣ ਚ ਦਿਖਾ ਦਿਓ। ਗਲਾ ਖਰਾਬ ਹੈ।
गले में किच किच, विक्स की गोली लो, किच किच दूर करो।
ਆ ਤੇਰੇ ਨਾਲ ਦੀ, ਤੇਰੇ ਨਾਲ ਦੀ।
ਉਰੀ ਲੈ ਕੇ ਗਏ ਨੇ ਕੱਲ।
ਦੇਖੋ ਜੀ, ਸੇਲਾਂ ਦੇਖੋ ਤੁਸੀਂ।
ਕੋਟੀਆਂ ਦੇਖ ਯਾਰ, ਘੈਂਟ ਜੀਆਂ।